2 ਰੁਪਏ ਦਾ ਪਾਊਚ ਸ਼ੈਂਪੂ ਦਾ, ਜਿਹਦੇ ਨਾਲ ਆਪਾਂ ਵਾਲਾਂ ਨੂੰ ਧੋਂਦੇ ਹਾਂ, ਉਹੀ ਸਾਡੀ ਸਕਿਨ ਨੂੰ ਚਮਕਾਏਗਾ। ਸਾਡੀ ਸਕਿਨ ਦੀ ਡੈਡ ਸਕਿਨ, ਸਾਡੀ ਸਕਿਨ ਦੀਆਂ ਝੁਰੜੀਆਂ, ਸਾਡੇ ਸਕਿਨ ਦੀਆਂ ਛਾਈਆਂ, ਸਾਡੇ ਟੈਨਿੰਗ ਆ ਚੁੱਕੀ ਹੈ ਜਾਂ ਕਾਲਾਪਨ ਹੈ, ਚਿਹਰੇ ਤੇ ਚਮਕ ਨਹੀਂ ਹੈਗੀ। ਸਰਦੀ ਕਰਕੇ ਸਾਡੀ ਸਕਿਨ ਬਹੁਤ ਜ਼ਿਆਦਾ ਖੁਸ਼ਕ ਹੋ ਚੁੱਕੀ ਹੈ, ਬਹੁਤ ਜ਼ਿਆਦਾ ਡਰਾਈਨੈਸ ਆ ਚੁੱਕੀ ਹੈ, ਸਾਡੀ ਸਕਿਨ ਤੇ ਬਿਲਕੁਲ ਵੀ ਚਮਕ ਨਹੀਂ ਹੈਗੀ। ਉਹੀ ਚਮਕ ਜਿਹੜੀ ਹੈ ਤੁਹਾਨੂੰ ਅੱਜ ਆਪਾਂ ਬਰਕਰਾਰ ਵਾਪਸ ਦਵਾਂਗੇ। ਬਸ ਕੁਝ ਹੀ ਚੀਜ਼ਾਂ ਨੇ ਜਿਨ੍ਹਾਂ ਨੂੰ ਮਿਕਸ ਕਰਕੇ ਤੁਸੀਂ ਆਪਣੇ ਚਿਹਰੇ ਨੂੰ ਇੱਕਦਮ ਨਿਖਾਰ ਸਕਦੇ ਹੋ। ਤੇ ਪਹਿਲਾਂ ਤੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਮੇਰੇ ਚੈਨਲ ਤੇ। ਜਿਹੜੇ ਵੀ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਜੋ ਮੇਰੀਆਂ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇ ਔਰ ਤੁਸੀਂ ਵੀ ਇਸ ਵੀਡੀਓ ਦਾ ਆਨੰਦ ਮਾਣੋ ਔਰ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਇਸ ਰੈਮਡੀ ਨੂੰ ਇਸਤੇਮਾਲ ਕਰਕੇ ਤੁਸੀਂ ਵੀ ਗੋਰੇ ਚਿੱਟੇ ਹੋ ਜਾਣਾ, ਠੀਕ ਹੈ ਜੀ। ਆਲੂ ਟਮਾਟਰ ਦੀ ਸਬਜ਼ੀ ਤਾਂ ਆਪਾਂ ਸਾਰੇ ਖਾਂਦੇ ਹਾਂ, ਕਿਉਂਕਿ ਆਲੂ ਟਮਾਟਰ ਪਿਆਜ਼ ਸਾਡੀ ਕਿਚਨ ਦੀ ਸ਼ਾਨ ਹੁੰਦਾ ਹੈ। ਉਹੀ ਆਲੂ ਟਮਾਟਰ ਪਿਆਜ਼ ਜਿਹੜਾ ਹੁੰਦਾ ਸਾਡੀ ਸਕਿਨ ਨੂੰ ਕਿੰਨਾ ਗੋਰਾ ਚਿੱਟਾ ਕਰ ਸਕਦਾ ਹੈ, ਅੱਜ ਮੈਂ ਤੁਹਾਨੂੰ ਦੱਸਦੀ ਹਾਂ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਰਾਤ ਦਾ ਪਹਿਲਾਂ ਤਾਂ ਮੈਂ ਦੁੱਧ ਦੇ ਵਿੱਚ ਓਟਸ ਜਿਹੜੇ ਆ ਨਾ ਉਹ ਭੇ ਕੇ ਰੱਖੇ ਹੋਏ ਸੀ। ਇੱਕ ਚਮਚਾ ਦੁੱਧ ਦੇ ਵਿੱਚ ਓਟਸ, ਠੀਕ ਹੈ, ਇਹ ਭੇ ਕੇ ਰੱਖੇ ਹੋਏ ਸੀ। ਇਹ ਬਿਲਕੁਲ ਹੀ ਭਿੱਜ ਚੁੱਕੇ ਨੇ ਓਟਸ, ਬਿਲਕੁਲ ਇੱਕ ਕਰੀਮ ਬਣ ਚੁੱਕੇ ਓਟਸ। ਜਿਹੜੇ ਆਪਾਂ ਵਾਈਟ ਓਟਸ ਖਾਂਦੇ ਆ ਨਾ, ਉਹ ਵਾਲੇ ਓਟਸ ਨੇ, ਠੀਕ ਹੈ। ਤੇ ਇਹਨਾਂ ਦੇ ਵਿੱਚ ਤੁਸੀਂ ਕੀ ਪਾਉਣਾ? ਜੇ ਤੇ ਤੁਹਾਡੇ ਕੋਲ ਟਮਾਟਰ ਹੈਗਾ ਇਸ ਟਾਈਮ, ਟਮਾਟਰ ਪਾ ਸਕਦੇ ਹੋ। ਅਗਰ ਤੁਸੀਂ ਚਾਹੋ ਤਾਂ ਇਹਦੇ ਵਿੱਚ ਆਲੂ ਵੀ ਪਾ ਸਕਦੇ। ਆ ਦੇਖੋ, ਆਲੂ ਜਿਹੜਾ ਹੈ ਮੈਂ, ਤੁਸੀਂ ਦੇਖ ਸਕਦੇ ਹੋ, ਆਲੂ ਦਾ ਮੈਂ ਰਸ ਕੱਢ ਕੇ ਰੱਖਿਆ ਹੋਇਆ, ਨੀਚੇ ਸਟਾਰਚ ਬੈਠਾ ਹੋਇਆ, ਠੀਕ ਹੈ। ਤੇ ਇਹ ਵਾਲਾ ਸਟਾਰਚ ਸਾਨੂੰ ਚਾਹੀਦਾ ਏ ਇਹਦੇ ਵਿੱਚ ਪਾਉਣ ਲਈ। ਦੁੱਧ, ਓਟਸ ਔਰ ਆਲੂ ਦਾ ਸਟਾਰਚ ਤੁਸੀਂ ਦੇਖ ਸਕਦੇ ਹੋ। ਇਹੀ ਜਿਹੜਾ ਆਲੂ ਦਾ ਸਟਾਰਚ ਹੁੰਦਾ ਹੈ ਨਾ, ਇਹ ਸਾਡੀ ਸਕਿਨ ਨੂੰ ਨਾ ਇੱਕਦਮ ਕਲੀਨ ਕਰਦਾ, ਇੱਕਦਮ ਸਾਫ਼ ਕਰਦਾ, ਸਾਡੀ ਝੁਰੜੀਆਂ ਨੂੰ ਠੀਕ ਕਰਦਾ ਏ ਔਰ ਸਾਡੇ ਪਿਗਮੈਂਟੇਸ਼ਨ ਹੋ ਚੁੱਕੀ ਹੈ ਜਿਹੜੀ ਆਪਾਂ ਬਲੀਚ ਕਰਵਾਉਂਦੇ ਹਾਂ, ਬਲੀਚ ਦਾ ਕੰਮ ਦਿੰਦਾ ਹੈ। ਕਰ ਲਿਆ, ਯਾਨੀ ਕਿ ਸਟਾਰਚ ਲਿਆ ਹੈ। ਆਲੂ ਦਾ ਰਸ ਜਿਹੜਾ ਆ ਦੇਖੋ ਪਿਆ ਹੋਇਆ ਹੈ। ਇਸ ਆਲੂ ਦੇ ਰਸ ਵਿੱਚ ਤੁਸੀਂ ਮੁਲਤਾਨੀ ਮਿੱਟੀ, ਚਾਹੇ ਵੇਸਣ, ਚਾਹੇ ਕਣਕ ਦਾ ਆਟਾ ਲਗਾ ਕੇ ਵੀ ਆਪਣੇ ਚਿਹਰੇ ਤੇ ਲਗਾ ਸਕਦੇ ਹੋ। ਆਪਾਂ ਇਹਦਾ ਸਟਾਰਚ ਜਿਹੜਾ ਨੀਚੇ ਬੈਠ ਚੁੱਕਿਆ ਉਹ ਮੈਂ ਲੈ ਲਿਆ, ਇੱਕ ਚਮਚਾ ਇਹਦੇ ਵਿੱਚ ਮਿਕਸ ਕਰ ਦਿੱਤਾ ਹੈ। ਓਟਸ ਨੇ, ਦੁੱਧ ਹੈ ਤੇ ਜਿਹੜਾ ਸਟਾਰਚ ਆਲੂ ਦਾ ਉਹ ਲੈ ਲਿਆ, ਠੀਕ ਹੈ। ਤੁਸੀਂ ਇਹਦੀ ਥਾਂ ਤੇ ਟਮਾਟਰ ਦਾ ਰਸ ਵੀ ਲੈ ਸਕਦੇ ਹੋ। ਅਗਰ ਦੋਨੇ ਚੀਜ਼ਾਂ ਪਾਉਣਾ ਚਾਹੁੰਦੇ ਹੋ, ਦੋਨੇ ਵੀ ਪਾ ਸਕਦੇ ਹੋ। ਫਿਰ ਇਹਦੇ ਵਿੱਚ ਕੀ ਪਾਣੀ ਹੈ ਆਪਾਂ? ਇਹਦੇ ਵਿੱਚ ਪਾਣੀ ਹੈ ਆਪਾਂ ਹਲਦੀ। ਹਲਦੀ ਜਿਹੜੀ ਹੈ ਨਾ, ਮੈਂ ਤਵੇ ਦੇ ਉੱਪਰ ਚੰਗੀ ਤਰ੍ਹਾਂ ਭੁੰਨ ਕੇ ਇਹਦਾ ਰੰਗ ਜਿਹੜਾ ਬਲੈਕ ਕਰ ਦਿੱਤਾ ਹੈ। ਇਹ ਆਪਾਂ ਤਾਂ ਭੁੰਨਣੀ ਹੈ ਤਾਂ ਜੋ ਆਪਾਂ ਡਾਇਰੈਕਟ ਜਿਹੜੀ ਹਲਦੀ ਪਾਉਂਦੇ ਆ ਨਾ, ਉਹਦਾ ਕਲਰ ਜਿਹੜਾ ਸਾਡੇ ਚਿਹਰੇ ਤੇ ਆ ਜਾਂਦਾ ਹੈ। ਅਗਰ ਤੁਸੀਂ ਇਸ ਤਰੀਕੇ ਨਾਲ ਭੁੰਨ ਕੇ ਪਾਓਗੇ ਨਾ, ਕਾਲੀ ਕਰਕੇ ਜਿਵੇਂ ਕੌਫੀ ਹੁੰਦੀ ਹੈ, ਫਿਰ ਤੁਹਾਡੇ ਚਿਹਰੇ ਤੇ ਕਲਰ ਵੀ ਨਹੀਂ ਆਵੇਗਾ ਤੇ ਦੁੱਗਣਾ ਅਸਰ ਹੋਵੇਗਾ ਤੁਹਾਡੇ ਚਿਹਰੇ ਤੇ। ਤੇ ਇਸ ਤਰੀਕੇ ਨਾਲ ਤੁਸੀਂ ਹਲਦੀ ਪਾ ਲੈਣੀ ਇਹਦੇ ਵਿੱਚ। ਆਹ ਦੇਖ ਲਓ, ਹਲਦੀ ਪਾ ਲਈ ਆਪਾਂ ਇਹਦੇ ਵਿੱਚ।
ਬਿਲਕੁਲ ਹੀ ਇਹ ਇੱਕ ਪੈਕ ਬਣ ਕੇ ਰੈਡੀ ਹੋ ਗਿਆ। ਫਿਰ ਇਹਦਾ ਮੇਨ ਹੀਰੋ ਜਿਹੜਾ ਹੈ ਸ਼ੈਂਪੂ। ਸ਼ੈਂਪੂ ਤੁਸੀਂ ਚਾਹੋ ਬੋਟਲ ਵਾਲਾ ਪਾ ਸਕਦੇ ਹੋ, ਚਾਹੇ ਤੁਸੀਂ ਪਾਊਚ ਵਾਲਾ ਵੀ ਪਾ ਸਕਦੇ ਹੋ। ਸ਼ੈਂਪੂ ਜਿਹੜਾ ਹੁੰਦਾ ਸਾਡੀ ਸਕਿਨ ਦਾ ਜਿਹੜੀ ਡੈਡ ਸਕਿਨ ਹੁੰਦੀ ਹੈ ਨਾ, ਉਹਨੂੰ ਰਿਮੂਵ ਕਰਨ ਵਿੱਚ ਬਹੁਤ ਕਾਰਗਰ ਹੈ। ਇਹਦੇ ਵਿੱਚ ਆਪਾਂ ਸਿਰਫ ਅੱਧਾ ਕੁ ਚਮਚ ਮੈਂ ਸ਼ੈਂਪੂ ਦਾ ਪਾ ਲਿਆ। ਤੁਸੀਂ ਕੋਈ ਵੀ ਸ਼ੈਂਪੂ ਲੈ ਸਕਦੇ ਹੋ ਵਧੀਆ ਵਾਲਾ, ਸਿਰਫ ਤੁਸੀਂ ਲਕਸ ਸ਼ੈਂਪੂ ਨਹੀਂ ਲੈਣਾ ਜਿਹੜਾ ਬਲੈਕ ਵਾਲਾ ਹੁੰਦਾ, ਬਾਕੀ ਤੁਸੀਂ ਕੋਈ ਵੀ ਲੈ ਸਕਦੇ ਹੋ। ਇਹਦੇ ਵਿੱਚ ਆਪਾਂ ਸ਼ੈਂਪੂ ਜਿਹੜਾ ਉਹ ਜਿਹੜਾ ਐਡ ਕਰ ਦਿੱਤਾ। ਫਿਰ ਤੁਸੀਂ ਇਹਦੇ ਵਿੱਚ ਕੀ ਪਾਉਣਾ? ਥੋੜ੍ਹਾ ਜਿਹਾ ਨਿੰਬੂ, ਨਿੰਬੂ ਦੀਆਂ ਬੂੰਦਾਂ ਜਿਹੜੀਆਂ ਨੇ ਇਹਦੇ ਵਿੱਚ ਮਿਕਸ ਕਰ ਦੇਣੀਆਂ ਨੇ ਇਸ ਤਰੀਕੇ ਨਾਲ। ਤੇ ਇਹ ਬਣ ਕੇ ਸਾਡਾ ਬਹੁਤ ਹੀ ਪਿਆਰਾ ਜਿਹਾ ਬਿਊਟੀਫੁਲ ਜਿਹਾ ਫੇਸ ਪੈਕ ਰੈਡੀ ਹੋ ਗਿਆ। ਇਹ ਫੇਸ ਪੈਕ ਸਾਡੀ ਸਕਿਨ ਦੀ ਟੈਨਿੰਗ ਨੂੰ ਖਤਮ ਕਰੇਗਾ, ਸਾਡੇ ਸਕਿਨ ਨੂੰ ਇੱਕਦਮ ਨਿਖਾਰ ਲੈ ਕੇ ਆਵੇਗਾ। ਅਗਰ ਤੁਹਾਡੇ ਛਾਈਆਂ ਨੇ ਬਹੁਤ ਹੀ ਜ਼ਿਆਦਾ, ਤੁਹਾਡੇ ਕਲਰ ਜਿਹੜਾ ਕਾਲਾ ਹੋ ਚੁੱਕਾ ਹੈ ਜਾਂ ਤੁਹਾਡੇ ਕਲਰ ਤੇ ਨਿਖਾਰ ਨਹੀਂ ਹੈਗਾ ਚਿਹਰੇ ਤੇ, ਚਿਹਰਾ ਬੜਾ ਫਿੱਕਾ ਫਿੱਕਾ ਜਿਹਾ ਹੋ ਚੁੱਕਾ ਹੈ, ਤੇ ਤੁਸੀਂ ਸਕਦੇ ਹੁਣ ਇਹ ਬਣ ਕੇ ਰੈਡੀ ਹੋ ਗਿਆ। ਇਸ ਤਰੀਕੇ ਨਾਲ ਤੁਸੀਂ ਇਹਨੂੰ ਫੇਸ ਤੇ ਲਗਾ ਲੈਣਾ ਹੈ, ਪੂਰੇ ਫੇਸ ਤੇ ਅਪਲਾਈ ਕਰ ਲਓ। ਅਗਰ ਤੁਸੀਂ ਵਿਆਹ, ਸ਼ਾਦੀ, ਪਾਰਟੀ ਤੇ ਕਿਤੇ ਵੀ ਜਾਣਾ ਹੈ ਤਾਂ ਤੁਸੀਂ 10-15 ਮਿੰਟ ਇਸ ਫੇਸ ਪੈਕ ਨੂੰ ਲਗਾ ਕੇ ਰੱਖ ਲਵੋ। ਓਟਸ ਜਿਹੜੇ ਹੁੰਦੇ ਨੇ ਸਾਡੀ ਸਕਿਨ ਦੀ ਜਿਹੜੀ ਗੰਦਗੀ ਹੈ ਉਹਨੂੰ ਸਾਫ਼ ਕਰਦੇ ਨੇ, ਕਿਉਂਕਿ ਨਾ ਜਿਹੜੀ ਆਪਣੀ ਡੈਡ ਸਕਿਨ ਹੋ ਜਾਂਦੀ ਉਹਨੂੰ ਰਿਮੂਵ ਕਰਨ ਵਿੱਚ ਬਹੁਤ ਕਾਰਗਰ ਨੇ ਓਟਸ। ਔਰ ਦੁੱਧ ਜਿਹੜਾ ਹੁੰਦਾ ਸਾਡੀ ਸਕਿਨ ਨੂੰ ਵਾਈਟ ਕਰਦਾ ਏ। ਸ਼ੈਂਪੂ ਜਿਹੜਾ ਹੁੰਦਾ ਜਿੰਨੀ ਵੀ ਗੰਦਗੀ ਜੰਮੀ ਹੁੰਦੀ ਹੈ ਨਾ ਫੇਸ ਤੇ, ਸਾਰੀ ਹੀ ਸਾਫ਼ ਕਰਨ ਵਿੱਚ ਕੰਮ ਆਉਂਦਾ ਹੈ। ਤੇ ਹਲਦੀ ਵੀ ਸਾਡੇ ਸਕਿਨ ਨਿਖਾਰਦੀ ਹੈ, ਉਹ ਸਾਡੇ ਪਿੰਪਲਾਂ ਨੂੰ, ਅਗਰ ਤੁਹਾਡੇ ਫਿੰਸੀਆਂ ਨੇ ਜਾਂ ਕੋਈ ਵੀ ਐਲਰਜੀ ਹੈ ਤੇ ਉਹਨੂੰ ਠੀਕ ਕਰਦੀ ਹੈ। ਤੇ ਨਿੰਬੂ ਜਿਹੜਾ ਉਹ ਵੀ ਸਾਡੀ ਸਕਿਨ ਦੀ ਰੰਗ ਨੂੰ ਨਿਖਾਰਦਾ ਏ। ਬਹੁਤ ਵਧੀਆ ਫੇਸ ਪੈਕ ਹੈ, ਤੁਸੀਂ ਕਦੀ ਲਗਾ ਕੇ ਦੇਖਿਓ। ਆਲੂ ਜਿਹੜਾ ਹੁੰਦਾ ਇਹਦੇ ਵਿੱਚ ਨੈਚੁਰਲ ਬਲੀਚ ਹੁੰਦੀ, ਜਿਹੜਾ ਟਮਾਟਰ ਹੁੰਦਾ ਉਹਦੇ ਵਿੱਚ ਵੀ ਬਲੀਚ ਹੁੰਦੀ ਹੈ ਨੈਚੁਰਲ, ਉਹ ਤੁਹਾਡੇ ਚਿਹਰੇ ਨੂੰ ਬਲੀਚ ਕਰ ਦੇਗਾ ਨੈਚੁਰਲ ਤਰੀਕੇ ਨਾਲ। ਇਸ ਤਰੀਕੇ ਨਾਲ ਤੁਸੀਂ ਇਸ ਫੇਸ ਪੈਕ ਨੂੰ ਲਗਾ ਲੈਣਾ ਹੈ। ਦੇਖੋ, ਮੈਂ ਲਗਾ ਲਿਆ ਪੂਰੇ ਫੇਸ ਤੇ, ਤੁਹਾਡੇ ਸਾਹਮਣੇ ਲਾਈਵ ਪ੍ਰੂਫ ਲਗਾ ਕੇ ਦੱਸ ਰਹੀ ਹਾਂ, ਤਾਂ ਜੋ ਮੇਰੀਆਂ ਭੈਣਾਂ ਨੂੰ ਡਾਊਟ ਨਾ ਰਵੇ ਕਿ ਸ਼ੈਂਪੂ ਪਾਇਆ ਕਿ ਸ਼ਾਇਦ ਦੀਦੀ ਨੇ ਮਤਾ ਨਾ ਲਗਾਵੇ। ਮੈਂ ਤਾਂ ਲਗਾਉਂਦੀ ਰਹਿੰਦੀ ਹਾਂ। ਤੁਸੀਂ ਦੇਖ ਸਕਦੇ ਹੋ ਸਕਿਨ ਨੂੰ, ਇਸ ਤਰੀਕੇ ਨਾਲ ਪੂਰੀ ਸਕਿਨ ਤੇ ਤੁਸੀਂ ਅਪਲਾਈ ਕਰ ਲੈਣਾ ਹੈ। ਦੇਖੋ, ਇਸ ਤਰੀਕੇ ਨਾਲ ਕਰ ਲੈਣਾ ਪੂਰੇ ਤਰੀਕੇ ਨਾਲ। 15 ਤੋਂ 20 ਮਿੰਟ ਇਹਨੂੰ ਲੱਗਾ ਰਹਿਣ ਦੇਣਾ ਹੈ। ਜਦੋਂ ਇਹਨੇ ਡਰਾਈ ਹੋਣਾ, ਫਿਰ ਤੁਸੀਂ ਜਾ ਕੇ ਆਪਣੇ ਫੇਸ ਨੂੰ ਵਾਸ਼ ਕਰਨਾ ਹੈ। ਹਲਕੇ ਹਲਕੇ ਹੱਥਾਂ ਨਾਲ ਪਹਿਲਾਂ ਤੁਸੀਂ ਮਸਾਜ ਕਰਨੀ ਹੈ, ਉਸ ਤੋਂ ਬਾਅਦ ਤੁਸੀਂ ਆਪਣੇ ਫੇਸ ਨੂੰ ਸਾਫ਼ ਕਰਨਾ ਹੈ। ਤੇ ਤੁਸੀਂ ਦੇਖ ਸਕਦੇ ਹੋ ਪੂਰੇ ਚਿਹਰੇ ਤੇ ਲੱਗ ਚੁੱਕਾ ਹੈ। ਬਾਕੀ ਜਿਹੜਾ ਬਚਿਆ ਤੁਸੀਂ ਸਟੋਰ ਕਰਕੇ ਵੀ ਰੱਖ ਸਕਦੇ ਹੋ, 2-3 ਦਿਨ ਲਗਾ ਸਕਦੇ ਹੋ, ਆਪਣੇ ਹੱਥਾਂ ਤੇ ਲਗਾ ਸਕਦੇ ਹੋ, ਬਾਹਾਂ ਤੇ ਲਗਾ ਸਕਦੇ ਹੋ, ਆਪਣੀ ਬੋਡੀ ਤੇ ਕਿਤੇ ਵੀ ਤੁਸੀਂ ਨੈਕ ਤੇ ਲਗਾ ਸਕਦੇ ਹੋ, ਕਿਤੇ ਵੀ ਤੁਸੀਂ ਲਗਾ ਸਕਦੇ ਹੋ। ਤੇ ਬਾਅਦ ਵਿੱਚ ਤੁਸੀਂ ਕੀ ਕਰਨਾ ਹੈ, ਮਾੜਾ ਜਿਹਾ ਟਮਾਟਰ ਹੈਗਾ ਤੇ ਟਮਾਟਰ ਦਾ ਸਿਰਕਾ ਲੈ ਕੇ, ਜੇ ਨਿੰਬੂ ਹੈਗਾ ਤੇ ਨਿੰਬੂ ਦੇ ਨਾਲ ਇਸ ਤਰੀਕੇ ਨਾਲ ਥੋੜ੍ਹੇ ਥੋੜ੍ਹੇ ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰ ਲਓ। ਤੁਹਾਡੀ ਜਿੰਨੀ ਵੀ ਟੈਨਿੰਗ ਹੈ, ਜਿੰਨੀ ਵੀ ਡੈਡ ਸਕਿਨ ਹੈ, ਸਾਰੀ ਰਿਮੂਵ ਹੋ ਜਾਵੇਗੀ। ਚਿਹਰਾ ਬਹੁਤ ਬਿਊਟੀਫੁਲ ਜਿਹਾ ਗਲੋ ਛੱਡਣ ਲੱਗ ਜਾਂਦਾ ਹੈ। ਕੋਈ ਵੀ ਮਹਿੰਗੇ ਮਹਿੰਗੇ ਸਾਬਣਾਂ ਜਾਂ ਮਹਿੰਗੇ ਮਹਿੰਗੇ ਪ੍ਰੋਡਕਟ ਇਸਤੇਮਾਲ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਘਰੇ ਹੀ ਤੁਸੀਂ ਨੈਚੁਰਲ ਤਰੀਕੇ।
ਹਾਂਜੀ, 10-15 ਮਿੰਟ ਮੈਂ ਲਗਾ ਕੇ ਰੱਖਿਆ। 10-15 ਮਿੰਟ ਤੋਂ ਬਾਅਦ ਮੈਂ ਆਪਣੇ ਫੇਸ ਨੂੰ ਵਾਸ਼ ਕੀਤਾ ਹੈ, ਮਸਾਜ ਕਰਕੇ। ਤੁਸੀਂ ਦੇਖ ਸਕਦੇ ਹੋ, ਬਿਨਾਂ ਫੇਸ ਵਾਸ਼ ਤੋਂ, ਬਿਨਾਂ ਕਿਸੇ ਸਾਬਣ ਤੋਂ ਚਿਹਰਾ ਤੁਸੀਂ ਦੇਖ ਸਕਦੇ ਹੋ ਬਿਲਕੁਲ ਹੀ ਚਮਕ ਰਿਹਾ ਹੈ। ਤੁਹਾਡਾ ਵੀ ਇਦਾਂ ਹੀ ਸ਼ੀਸ਼ੇ ਵਾਂਗੂ ਚਿਹਰਾ ਚਮਕੇਗਾ, ਅਗਰ ਤੁਸੀਂ ਵੀ ਇਸ ਤਰੀਕੇ ਨਾਲ ਆਪਣੇ ਚਿਹਰੇ ਤੇ ਇਸ ਫੇਸ ਪੈਕ ਨੂੰ ਲਗਾਉਣ ਲੱਗ ਗਏ। ਹਫਤੇ ਦੇ ਵਿੱਚ ਚਾਰ ਵਾਰ ਇਸ ਫੇਸ ਪੈਕ ਨੂੰ ਲਗਾ ਕੇ ਤੁਸੀਂ ਆਪਣੀ ਸਕਿਨ ਨੂੰ ਇੱਕਦਮ ਬ੍ਰਾਈਟ ਤੇ ਇੱਕਦਮ ਗੋਰਾ ਚਿੱਟਾ ਕਰ ਸਕਦੇ ਹੋ। ਤੁਹਾਡੇ ਬਹੁਤ ਜ਼ਿਆਦੀਆਂ ਪੁਰਾਣੀਆਂ ਛਾਈਆਂ ਨੇ, ਪਿਗਮੈਂਟੇਸ਼ਨ ਹੈ ਜਾਂ ਤੁਹਾਡੇ ਰਿੰਕਲ ਆਉਣੇ ਸ਼ੁਰੂ ਹੋ ਗਏ ਨੇ, ਸਕਿਨ ਲੂਜ਼ ਹੋ ਚੁੱਕੀ ਹੈ, ਇਸ ਫੇਸ ਪੈਕ ਨੂੰ ਲਗਾਉਣਾ ਸ਼ੁਰੂ ਕਰ ਦੇਵੋ। ਤੇ ਜਿਹੜੇ ਓਟਸ ਹੁੰਦੇ ਨੇ ਨਾ, ਬਹੁਤ ਜ਼ਰੂਰੀ ਹੈ ਸਾਡੇ ਫੇਸ ਲਈ, ਕਿਉਂਕਿ ਇਹ ਸਾਡੇ ਫੇਸ ਨੂੰ ਨਾ ਇੱਕਦਮ ਸਕਰਬ ਦਾ ਕੰਮ ਕਰਦੇ ਨੇ। ਸਾਡੇ ਸਕਿਨ ਦੇ ਅੰਦਰ ਜਿੰਨੀ ਵੀ ਜੰਮੀ ਟੈਨਿੰਗ ਹੁੰਦੀ ਹੈ, ਜਿੰਨੀ ਵੀ ਡੈਡ ਸਕਿਨ ਹੁੰਦੀ ਹੈ ਨਾ, ਸਾਰੀ ਰਿਮੂਵ ਕਰ ਦਿੰਦਾ ਹੈ ਤੇ ਚਿਹਰਾ ਬਿਲਕੁਲ ਹੀ ਸਾਫ਼ ਸੁਥਰਾ ਤੇ ਗਲੋਇੰਗ ਹੋ ਜਾਂਦਾ ਹੈ। ਤੇ ਇਹਨਾਂ ਚੀਜ਼ਾਂ ਨੂੰ ਤੁਸੀਂ ਇਸਤੇਮਾਲ ਕਰਕੇ ਆਪਣੇ ਫੇਸ ਨੂੰ ਵੀ ਤੁਸੀਂ ਬਿਊਟੀਫੁਲ ਜਿਹਾ ਗਲੋ ਦੇ ਸਕਦੇ ਹੋ। ਬਹੁਤ ਸੋਹਣੀ ਸਕਿਨ ਤੁਹਾਡੀ ਹੋ ਜਾਏਗੀ, ਅਗਰ ਤੁਸੀਂ ਨੈਚੁਰਲ ਚੀਜ਼ਾਂ ਦੇ ਨਾਲ ਜੁੜ ਚੁੱਕੇ ਹੋਵੋਗੇ, ਕਿਉਂਕਿ ਕੁਦਰਤ ਨੇ, ਨੈਚੁਰਲ ਨੇ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਬਖਸ਼ੀਆਂ ਹੋਈਆਂ ਨੇ ਕਿ ਜਿਹੜੀਆਂ ਅਸੀਂ ਫੇਸ ਤੇ ਲਗਾ ਕੇ ਆਪਣੇ ਫੇਸ ਨੂੰ ਇੱਕਦਮ ਗੋਰਾ ਚਿੱਟਾ ਤੇ ਇੱਕਦਮ ਸਾਫ਼ ਸੁਥਰਾ ਕਰ ਸਕਦੇ ਹਾਂ। ਕੋਈ ਵੀ ਪ੍ਰੋਬਲਮ ਹੈਗੀ ਹੈ ਚਿਹਰੇ ਦੀ, ਤੁਸੀਂ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ, ਮੈਂ ਉਸੇ ਤੇ ਹੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰ ਦੇਵਾਂਗੀ। ਕੁਛ ਚੀਜ਼ਾਂ ਖਾਣ ਵਾਲੀਆਂ ਹੁੰਦੀਆਂ ਨੇ ਜਿਹੜੀਆਂ ਖਾ ਕੇ ਆਪਣੀ ਸਕਿਨ ਨੂੰ ਗਲੋ ਕਰ ਸਕਦੀਆਂ ਨੇ, ਤੇ ਕੁਛ ਲਗਾਉਣ ਵਾਲੀਆਂ ਹੁੰਦੀਆਂ ਤੇ ਕੁਛ ਪੀਣ ਵਾਲੀਆਂ ਹੁੰਦੀਆਂ ਨੇ। ਕਈ ਭੈਣਾਂ ਮੇਰੀਆਂ ਨੇ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਬਹੁਤ ਸਾਰੇ ਫੇਸ ਪੈਕ ਲਗਾ ਲਏ ਨੇ, ਪਰ ਸਾਡੀਆਂ ਜਿਹੜੀਆਂ ਛਾਈਆਂ ਬਿਲਕੁਲ ਠੀਕ ਨਹੀਂ ਹੋਈਆਂ, ਕਿਉਂਕਿ ਕਈ ਵਾਰ ਬੋਡੀ ਨੂੰ ਅੰਦਰੂਨੀ ਜਿਹੜੀ ਹੁੰਦੀ ਨਾ, ਉਹ ਕੇਅਰ ਕਰਨ ਦੀ ਜ਼ਰੂਰਤ ਹੁੰਦੀ। ਕਈ ਵਾਰ ਆਪਾਂ ਫੇਸ ਦੇ ਉੱਪਰ ਲਾਈ ਜਾਂਦੇ ਹਾਂ ਹਰ ਚੀਜ਼ਾਂ, ਪਰ ਉਹ ਸਾਡੇ ਚਿਹਰੇ ਤੇ ਕੋਈ ਵੀ ਬਿਲਕੁਲ ਵੀ ਅਸਰ ਨਹੀਂ ਕਰ ਰਹੀਆਂ, ਕਿਉਂਕਿ ਸਾਡੇ ਅੰਦਰ ਤੱਕ ਜਿਹੜੀ ਹੁੰਦੀ ਹੈ ਨਾ ਸਫਾਈ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਕੁਛ ਕਮੀਆਂ ਹੁੰਦੀਆਂ ਨੇ ਸਾਡੇ ਸਰੀਰ ਵਿੱਚ ਕਿ ਜਿਹੜੀਆਂ ਆਪਾਂ ਖਾਣ ਪੀਣ ਦੀਆਂ ਚੀਜ਼ਾਂ ਦੇ ਨਾਲ ਪੂਰੀਆਂ ਕਰਕੇ ਤੇ ਉਹ ਆਪਣੀ ਸਕਿਨ ਤੇ ਇੱਕਦਮ ਗਲੋ ਲਿਆ ਸਕਦੇ ਹਾਂ, ਕਿਉਂਕਿ ਜਿਹੜਾ ਫੇਸ ਦਾ ਗਲੋ ਹੁੰਦਾ ਨਾ, ਸਾਡੇ ਪੇਟ ਨਾਲ ਜੁੜਿਆ ਹੋਇਆ। ਅਗਰ ਸਾਡਾ ਪੇਟ ਠੀਕ ਹੈ, ਪੇਟ ਦੇ ਅੰਦਰ ਕੋਈ ਵੀ ਪ੍ਰੋਬਲਮ ਨਹੀਂ। ਤੇ ਕੁਛ ਡਰਿੰਕ ਮੈਂ ਜਾਣਦੀ ਹਾਂ, ਅਗਰ ਤੁਸੀਂ ਕਮੈਂਟ ਕਰਕੇ ਬੋਲੋਗੇ ਤਾਂ ਮੈਂ ਤੁਹਾਨੂੰ ਉਹ ਡਰਿੰਕ ਦੱਸ ਦੇਵਾਂਗੀ ਕਿ ਜਿਹੜੀ ਮੈਂ ਪੀਂਦੀ ਹਾਂ। ਸਵੇਰੇ ਸਵੇਰੇ ਤੁਸੀਂ ਇੱਕ ਗਲਾਸ ਪੀ ਲੈਣੀ ਹੈ, ਤੁਹਾਡੀ ਸਕਿਨ ਤੇ ਆਪਣੇ ਆਪ ਚਮਕ ਆ ਜਾਵੇਗੀ। ਅਗਰ ਤੁਹਾਡੇ ਲੀਵਰ 'ਚ ਖਰਾਬੀ, ਉਹ ਵੀ ਠੀਕ ਹੋ ਜਾਵੇਗੀ, ਤੁਹਾਡੇ ਪੇਟ 'ਚ ਖਰਾਬੀ, ਉਹ ਵੀ ਠੀਕ ਹੋ ਜਾਵੇਗੀ, ਖੂਨ ਸਾਫ਼ ਨਹੀਂ ਹੈਗਾ, ਸਾਫ਼ ਹੋ ਜਾਵੇਗਾ ਤੇ ਚਿਹਰੇ ਤੇ ਗਲੋ ਜਿਹੜਾ ਮੱਲੋ ਮੱਲੀ ਆਪਣੇ ਆਪ ਆ ਜਾਵੇਗਾ। ਤੇ ਇਹ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ? ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ ਵੀਡੀਓ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਦਾਂ ਦੇ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਜਿੱਥੋਂ ਵੀ ਤੁਸੀਂ ਵੀਡੀਓ ਦੇਖ ਰਹੇ ਹੋ, ਆਪਣੇ ਸ਼ਹਿਰ ਦਾ, ਪਿੰਡ ਦਾ ਨਾਮ ਜ਼ਰੂਰ ਲਿਖਣਾ, ਤਾਂ ਜੋ ਮੈਨੂੰ ਪਤਾ ਚੱਲੇ ਕਿ ਕਿੱਥੇ ਕਿੱਥੇ ਤੱਕ ਮੇਰੀ ਵੀਡੀਓ ਜਾ ਰਹੀ ਹੈ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ। ਇਦਾਂ ਦੀ ਵੀਡੀਓ ਲੈ ਕੇ ਫਿਰ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ ਤੇ ਤੁਹਾਡੀ ਸਕਿਨ ਨੂੰ ਚਮਕਾਉਂਦੇ ਰਵਾਂਗੇ। ਫਿਰ ਮਿਲਦੇ ਹਾਂ ਜੀ, ਬਾਏ ਬਾਏ।